ਅਸੀਂ ਬੱਚਿਆਂ ਨੂੰ ਪਹਿਲਾਂ ਸਾਡੀ ਸਿੱਖਿਆ ਸੀ ਵੀ ਆਪਦੇ ਮਾਂ-ਬਾਪ, ਸਾਨੂੰ ਮਾਂ-ਬਾਪ ਨੂੰ ਛੱਡ ਕੇ ਉਹ ਤੇਰੇ ਮਾਂ-ਬਾਪ ਨੇ।
ਹੂੰ
ਜਿਹੜੇ ਮੁੰਡੇ ਦੀ ਫੈਮਿਲੀ ਹੈ, ਉਹ ਸਾਰੀ ਇਹਨਾਂ ਦੇ ਨਾਲ ਹੀ ਹੈ। ਤਿੰਨ ਭੈਣਾਂ ਨੇ ਜੀ ਇਹਨਾਂ ਦੀ, ਇੱਕ ਅਫਰੀਕਾ ਹੈ, ਇੱਕ ਬਟਾਲੇ, ਇੱਕ ਬਠਿੰਡੇ।
ਜੀ।
ਇਹ ਕਲੋਨੀ ਵਾਲੇ ਦੱਸ ਰਿਹਾ ਜੀ ਵੀ ਇਹ ਸਾਰਾ ਦਾ ਇਹ ਮਿਲੀ ਭੁਗਤ ਹੈ ਜੀ।
ਸਾਡਾ ਪੂਰਾ ਪੰਜਾਬ ਭਰਾ ਦੇ ਤੌਰ ਤੇ ਕੁੜੀ ਨਾਲ ਖੜੂਗਾ। ਅੱਜ ਜਸਟਿਸ ਮੰਗਦਾ ਅੱਜ ਇਹ ਗੱਲ ਤੇ ਕਿ ਉਹਨੂੰ ਜਸਟਿਸ ਮਿਲੇ।
ਇਹ ਦਰਿੰਦੇ ਹੈ ਜੀ, ਇਹਨਾਂ ਨੂੰ ਤਰਸ ਦਾ ਕੀ ਹੋਣਾ ਹੈ?
ਇਹਨਾਂ ਨੂੰ ਘੰਟਾ ਘਰ ਚ ਲਮਕਾ ਕੇ, ਇਹਨਾਂ ਦੀ ਟੰਗਾਂ ਬਾਹਾਂ ਵੱਢ ਕੇ ਇਹਨਾਂ ਨੂੰ ਵੀ ਉਦੋਂ ਦਰਿੰਦਗੀ ਨਾਲ ਮਾਰਿਆ ਜਾਵੇ।
ਲੇਡੀਜ਼ ਹੋਰ ਕਿਤੇ ਵਿਸ਼ਵਾਸ ਨਹੀਂ ਕਰ ਸਕਦੀ ਆਪਦੇ ਘਰ ਵਾਲੇ ਤੋਂ ਬਗੈਰ। ਭਰਾ ਦੂਰ ਹੁੰਦੇ ਆ, ਸਭ ਦੂਰ ਹੁੰਦੇ ਆ, ਘਰ ਵਾਲਾ ਨੇੜੇ ਹੁੰਦਾ ਹੈ। ਜਦੋਂ ਘਰ ਵਾਲਾ ਇਹ ਗੱਲ ਕਰ ਸਕਦਾ ਹੈਗਾ, ਇਦੋਂ ਵੱਧ ਲੇਡੀਜ਼ ਵਿਸ਼ਵਾਸ ਕਿਸ ਤੇ ਕਰੂ?
ਜਿਹੜੀ ਬੱਚੀ ਦੀ ਇਹ ਕੱਟ ਵੱਢ ਹੋਈ ਹੈ, ਇਹਨਾਂ ਨੂੰ ਫਾਂਸੀ ਦਾ ਫੰਦਾ ਲੱਗਣਾ ਚਾਹੀਦਾ ਹੈ। ਇਹ ਬੱਚੀ ਦੇਖੀ ਨਹੀਂ ਜਾਂਦੀ। ਜਿਹੜੇ ਕਤਲੇਆਮ ਕੀਤਾ ਤੇ ਗੋਲੀ ਮਾਰ ਦਿੰਦੇ, ਸਾਨੂੰ ਦੁੱਖ ਨਹੀਂ ਸੀ। ਜਿਹੜੀ ਇਹਦੇ ਗੁੱਟ ਵੱਢੇ, ਇਹਦੀ ਧੌਣ ਵੱਢੀ, ਇਹਦੀ ਲੱਤ ਵੱਢੀ, ਇਹਦਾ ਢਿੱਡ ਢਿੱਡ ਚੀਰਿਆ। ਜਿਹੜਾ ਸਾਡਾ ਜਮਾਈ ਸੀ, ਇਹਦੇ ਕੋਲ ਇੱਕ ਕੁੜੀ ਕੁੜੀ ਉੱਥੇ ਦਫ਼ਤਰ 'ਚ ਲੱਗੀ ਹੋਈ ਸੀ। ਕੁੜੀ ਦੇ ਨਾਲ ਇਹਦਾ ਅਟੈਚਮੈਂਟ ਸੀ। ਇਹੋ ਜਿਹਾ ਕਾਤਲ ਜਦੋਂ ਕੋਈ ਆਪਾਂ ਕਿਸੇ ਪਸ਼ੂ ਪੰਛੀ ਨੂੰ ਜਾਂ ਮੁਰਗਾ, ਜੇ ਆਪਾਂ ਮੁਰਗੇ ਨੂੰ ਵੀ ਇਹ ਵੱਢੀ, ਆਪਾਂ ਤੋਂ ਵੱਢਿਆ ਨਹੀਂ ਜਾਂਦਾ ਜਿਹੜਾ ਇਹ ਇਹ ਕੁੜੀਆਂ ਨੂੰ ਵੱਢਿਆ।
ਕਿ ਉਹਨੂੰ ਆਪਣੇ ਬੱਚੇ ਨਹੀਂ ਦਿਖੇ, ਪੰਜ ਸਾਲ ਦਾ, ਦਸ ਸਾਲ ਦਾ ਉਹਦਾ ਬੇ- ਇੱਕ ਪੰਜ ਸਾਲ ਦਾ ਬੇਟਾ ਹੈ, ਦਸ ਸਾਲ ਦੀ ਬਿਟੀਆ, ਕੁਝ ਨਹੀਂ ਦਿਖਿਆ ਉਸ ਬੰਦੇ ਨੂੰ। ਇੰਨਾ ਦੁਰੰਦਰ ਹੋ ਗਿਆ ਬੰਦਾ ਆਪਣੀ ਇੱਕ ਆਸ਼ਕੀ ਵਿੱਚ ਆ ਕੇ। ਇੰਨਾ ਦੁਰੰਦਰ ਕੌਣ ਹੁੰਦਾ ਵੇ ਜੀ? ਸ਼ਾਤਿਰ ਦਿਮਾਗ ਦੇਖੋ, ਜਿਹੜਾ ਇਦਾਂ ਆਪਣੀ ਵਾਈਫ ਨਾਲ ਕਰ ਸਕਦਾ, ਉਹ ਕਿੱਥੋਂ ਕਰੂਗਾ ਜੀ? ਉਹ ਸ਼ਾਤਿਰ ਦਿਮਾਗ ਹੀ ਇਦਾਂ ਦੇ ਬੰਦੇ ਕਰ ਸਕਦੇ ਆ ਜੀ।
ਉਹਨੂੰ ਦੱਸਿਆ ਗਿਆ ਕਿ ਤੇਰੇ ਪਾਪਾ ਨੇ ਕਤਲ ਕੀਤਾ, ਪਰ ਉਹ ਟਰਸਟ ਕਰਨ ਤੇ ਨਹੀਂ ਹੈਗੀ। ਕਹਿੰਦੀ ਮੇਰੇ ਪਾਪਾ ਨਹੀਂ ਇਦਾਂ ਕਰ ਸਕਦੇ ਜੀ।
ਸਾਨੂੰ ਕੱਲ ਤਿੰਨ ਚਾਰ ਵਜੇ ਤੱਕ ਵੀ ਕੋਈ ਯਕੀਨ ਨਹੀਂ ਸੀਗਾ।
ਅੱਛਾ।
ਕਿਉਂਕਿ ਸਾਡੇ ਨਾਲ ਫਿਰਦਾ ਰਿਹਾ, ਰੋਂਦਾ ਕਰਾਉਂਦਾ ਰਿਹਾ, ਸਾਰੇ ਭੈਣ ਭਾਈ ਆਏ, ਡਰਾਮਾ ਜਿਹਾ ਕਰਦੇ ਰਹੇ।
ਹਾਂ,
ਉਹ ਤਾਂ ਜਦੋਂ ਪ੍ਰਸ਼ਾਸਨ ਨੇ ਸਖਤੀ ਕੀਤੀ ਤਾਂ ਜਾ ਕੇ ਸਾਰਾ ਕੁਝ ਨਿਕਲਿਆ।
ਹਾਂ, ਬੀਤੀ ਦਿਨੀ ਇੱਕ ਮਰਡਰ ਜਿਹੜਾ ਹੈ, ਇੱਕ ਮਾਂ ਦਾ ਇੱਕ ਧੀ ਦਾ ਕਰ ਦਿੱਤਾ ਜਾਂਦਾ ਹੈ। ਸੋ ਉਸੇ ਮੁੱਦੇ ਨੂੰ ਲੈ ਕੇ ਯਾਨੀ ਕਿ ਪਰਿਵਾਰ ਵੱਲੋਂ ਜਿਹੜਾ ਹੈ ਕਾਫੀ ਜ਼ਿਆਦਾ ਰੋਸ਼ ਵੀ ਦਿਖਾਇਆ ਗਿਆ ਸੀਗਾ ਕਿ ਉਹ ਕਿਤੇ ਨਾ ਕਿਤੇ ਗੱਲ ਕਰ ਲਈ ਪਰਿਵਾਰ ਦੀ ਤਾਂ ਬਿਲਕੁਲ ਪ੍ਰੋਟੈਸਟ ਜਿਹੜਾ ਹੈ ਕੀਤਾ ਗਿਆ, ਇੱਕ ਇਨਸਾਫ ਦੀ ਜਿਹੜੀ ਹੈ ਮੰਗ ਕੀਤੀ ਗਈ ਸੀਗੀ। ਸੋ ਤੁਹਾਨੂੰ ਜਾਣ ਕੇ ਬਿਲਕੁਲ ਹੈਰਾਨੀ ਹੋਵੇਗੀ, ਜਿਸ ਮਾਂ ਦਾ ਤੇ ਜਿਸ ਵਾਈਫ ਦਾ ਜਿਹੜਾ ਕਤਲ ਹੋਇਆ ਹੈ, ਜਿਸ ਧੀ ਦਾ ਜਿਹੜਾ ਕਤਲ ਹੋਇਆ, ਉਹ ਆਪਣੇ ਹੀ ਹਸਬੰਡ ਵੱਲੋਂ ਜਿਹੜਾ ਹੈ ਕਰਵਾਇਆ ਗਿਆ ਹੈ। ਸੋ ਕੁੜੀ ਦੇ ਜਿਹੜੇ ਕਿ ਮ੍ਰਿਤਕ ਮਹਿਲਾ ਵੱਲੋਂ ਜਿਹੜੇ ਪਰਿਵਾਰ ਉਨ- ਅ, ਜਿਹੜੇ ਸਾਡੇ ਨਾਲ ਮੌਜੂਦ ਨੇ ਪਰਿਵਾਰਿਕ ਮੈਂਬਰ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡੇ ਆਪਣੇ ਹੀ ਜਵਾਈ ਵੱਲੋਂ ਇਸ ਤਰੀਕੇ ਦੀ ਵਾਰਦਾਤ ਕੀਤੀ ਗਈ ਹੈ, ਕੀ ਕਹਿਣਾ?
ਇਹ ਜਿਹੜਾ ਸਾਡਾ ਜਮਾਈ ਸੀ, ਇਹਦੇ ਕੋਲ ਇੱਕ ਕੁੜੀ ਕੁੜੀ ਉੱਥੇ ਦਫ਼ਤਰ 'ਚ ਲੱਗੀ ਹੋਈ ਸੀ।
ਜੀ।
ਜਿਹੜੀ ਗੱਲ ਸਾਨੂੰ ਕੱਲ ਪਤਾ ਆ ਸ਼ਾਮ ਨੂੰ ਅਹ, ਪੁਲਿਸ ਅਫਸਰਾਂ ਨੇ ਦੱਸੀ ਹੈ, ਉਹ ਕੁੜੀ ਦੇ ਨਾਲ ਇਹਦਾ ਅਟੈਚਮੈਂਟ ਸੀ। ਉਸ ਕੁੜੀ ਦੇ ਬਦੌਲਤ ਇਹਨੇ ਇਹਦਾ ਮੁੱਦਾ ਖਤਮ ਕਰਨ ਦੇ ਲਈ ਪੰਜ ਚਾਰ ਜਾਂ ਪੰਜ ਬੰਦੇ ਹਾਇਰ ਕੀਤੇ ਵੀ ਇਹਦੀ ਵੱਢ ਟੁੱਕ ਕਰਨੀ ਹੈ।
ਹੂੰ। ਜੀ ਹੂੰ
ਆਹ ਮਾਮਲਾ ਸੀ। ਇਹਦੇ ਇਹਨੇ ਆਪ ਦਾ ਐ ਤਾਂ ਸੋਚਿਆ ਨਹੀਂ ਵੀ ਬੱਚੇ ਛੋਟੇ ਛੋਟੇ ਬੱਚੇ ਨੇ, ਵੀ ਇੱਕੋ ਲੇਡੀਜ਼ ਜਿਹੜੀ ਇਹਦੀ ਆਫਿਸ ਦੀ ਮੁਲਾਜ਼ਮ ਸੀ, ਉਸੇ ਦੇ ਨਾਲ ਰਲ ਕੇ ਇਹ ਕੰਮ ਕੀਤਾ।
ਬਿਲਕੁਲ ਹੂੰ ਹੂੰ ਹਾਂਜੀ ਦੱਸੋਗੇ ਕਿ ਕੀ ਕੰਮ ਕੀ ਕ- ਸੀਗਾ ਤੁਹਾਡੇ ਦਮਾਦ ਦਾ?
ਦਮਾਦ ਦਾ ਕੰਮ ਸੀ ਜੀ ਹੋਲਸੇਲ, ਇਹ ਇਨਵਰਟਰ ਬੈਟਰੀ ਔਰ ਟਾਇਰਾਂ ਦਾ ਕੰਮ ਕਰਦੇ ਸੀ ਢੋਲੇ ਵਾਲੇ ਚੌਂਕ ਦੇ ਵਿੱਚ।
ਜੀ ਸਰ, ਕਿਤੇ ਨਾ ਕਿਤੇ ਪਹਿਲਾਂ ਕਦੇ ਉਹ ਕੁੜੀ ਵੱਲੋਂ ਕੋਈ ਸ਼ਿਕਾਇਤ ਕੀਤੀ ਗਈ ਸੀ ਕਿ ਮੇਰਾ ਹਸਬੰਡ ਮੈਨੂੰ ਇਸ ਤਰੀਕੇ ਨਾਲ ਦੁਖੀ ਕਰਦਾ, ਪਰੇਸ਼ਾਨ ਕਰਦਾ ਹੈ, ਜਾਂ ਕਦੇ ਨਾ ਕਦੇ ਕੋਈ ਨਾ ਕੋਈ, ਕਿਉਂਕਿ ਕਹਿੰਦੇ ਚਾਰ ਸਾਲ ਦਾ ਰਿਲੇਸ਼ਨ ਸੀਗਾ, ਚਾਰ ਸਾਲ ਦੇ ਵਿੱਚ ਇੱਕ ਅੱਧੀ ਵਾਰ ਤਾਂ ਪਤਾ ਲੱਗਿਆ ਹੀ ਹੋਊਗਾ।
ਦੇਖੋ, ਗੱਲ ਹੈ ਵੀ ਅਸੀਂ ਬਹੁਤ ਵੱਡੇ ਵਿਸ਼ਵਾਸ ਪਾਤਰ ਸੀ
ਜੀ ਮੁੰਡੇ ਦੇ।
ਹਾਂਜੀ, ਬੜੇ ਵੱਡੇ ਅਸੀਂ ਵਿਸ਼ਵਾਸ ਪਾਤਰ ਸੀ। ਜੇ ਕੋਈ ਬੱਚੀ ਬੱਚੀ ਸਾਥੋਂ ਡਰਦੀ ਨਹੀਂ ਕਹਿੰਦੀ ਸੀਗੀ, ਜੇ ਉਹ ਕੋਈ ਹੋਊ ਉਹਨੇ ਆਪਦੇ ਮਨ 'ਚ ਰੱਖੀ ਹੋ, ਕਿਉਂਕਿ ਅਸੀਂ ਬੱਚਿਆਂ ਨੂੰ ਪਹਿਲਾਂ ਸਾਡੀ ਸਿੱਖਿਆ ਸੀ ਵੀ ਆਪਦੇ ਮਾਪੇ, ਸਾਨੂੰ ਮਾਪੇ ਨੂੰ ਛੱਡ ਕੇ ਉਹ ਤੇਰੇ ਮਾਪੇ ਨੇ,
ਹੂੰ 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 ਹੂੰ
ਉਹ ਤੇਰੇ ਭੈਣ ਭਣੋਈਆ ਨੇ।
ਬਿਲਕੁਲ। ਜਦੋਂ ਕੱਲ ਤੁਹਾਡੇ ਵੱਲੋਂ ਪ੍ਰੋਟੈਸਟ ਵੀ ਕੀਤਾ ਗਿਆ, ਉਦੋਂ ਵੀ ਮੁੰਡੇ ਦੇ ਘਰ ਦੇ ਕੋਈ ਵੀ ਨਹੀਂ ਸੀਗਾ, ਨਾ ਮਾਪੇ ਸੀ, ਨਾ ਚਾਚੇ ਸੀ, ਨਾ ਤਾਇਆ ਸੀਗਾ।
ਇਹ ਪਤਾ ਲੱਗਿਆ ਜੀ, ਜਿਹੜੇ ਮੁੰਡੇ ਦੀ ਫੈਮਿਲੀ ਹੈ ਉਹ ਸਾਰੀ ਇਹਨਾਂ ਦੇ ਨਾਲ ਹੀ ਹੈ। ਤਿੰਨ ਭੈਣਾਂ ਨੇ ਜੀ ਇਹਨਾਂ ਦੀ, ਇੱਕ ਅਫਰੀਕਾ ਹੈ, ਇੱਕ ਬਟਾਲੇ, ਇੱਕ ਬਠਿੰਡੇ।
ਜੀ
ਇਹ ਕਲੋਨੀ ਵਾਲੇ ਦੱਸ ਰਿਹਾ ਜੀ ਵੀ ਇਹ ਸਾਰਾ ਦਾ ਇਹ ਮਿਲੀ ਭੁਗਤ ਹੈ ਜੀ। ਇਹ ਐਡਾ ਵੱਡਾ ਮਰਡਰ ਇਕੱਲੇ ਨੇ ਨਹੀਂ ਕੀਤਾ ਜੀ ਉਹਨਾਂ ਨੇ, ਇਹ ਸਾਰੀ ਫੈਮਿਲੀ ਇਹਨਾਂ ਦੀ ਇਕੱਠੀ ਹੈ ਜੀ।
ਹੂੰ ਬਿਲਕੁਲ ਬਿਲਕੁਲ।
ਹਾਂਜੀ ਹਾਂ।
ਤੇ ਕਿਤੇ ਨਾ ਕਿਤੇ ਇੱਕ ਪਰਿਵਾਰ ਦੀ ਇੱਕ ਅ, ਬੱਚਿਆਂ ਤੇ ਵੀ ਨਹੀਂ ਤਰਸ ਆਇਆ ਕਿ ਛੋਟੇ ਛੋਟੇ ਸਾਡੇ ਭਤੀਜੇ ਨੇ?
ਇਹ ਦਰਿੰਦੇ ਹੈ ਜੀ, ਇਹ ਦਰਿੰਦੇ ਹੈ ਜੀ, ਇਹਨਾਂ ਨੂੰ ਤਰਸ ਦਾ ਕੀ ਹੋਣਾ ਹੈ, ਜਿਨ੍ਹਾਂ ਨੂੰ ਆਪਣੇ ਬੱਚਿਆਂ ਦਾ ਨਹੀਂ ਪਤਾ ਕੋਈ।
ਹਾਂ
ਇਹਨਾਂ ਨੂੰ ਇਹਨਾਂ ਦੇ ਜਿਹੜੀਆਂ ਭੈਣਾਂ ਸੀਗੀਆਂ ਮੁੰਡੇ ਦੀਆਂ, ਕੋਈ ਉਹਨਾਂ ਨੂੰ ਨਹੀਂ ਤਰਸ ਆਇਆ।
ਹੂੰ
ਬਸ ਲਾਲਚ ਦੇ ਤੌਰ ਤੇ ਬਸ ਇਹਨਾਂ ਨੇ ਮਰਡਰ ਕਰਵਾਤਾ।
ਲਾਲਚ ਕਿਸ ਚੀਜ਼ ਦਾ ਲਾਲਚ ਸੀਗਾ ਕਿ ਮਰਡਰ ਕਰਾਤਾ?
ਲਾਲਚ ਜੀ, ਇਹ ਪਹਿਲਾਂ ਤੰਗ ਪਰੇਸ਼ਾਨ ਕਰਦੇ ਰਹਿੰਦੇ ਸੀਗੇ, ਥੋੜਾ ਬਹੁਤ ਕਰਦੇ ਰਹਿੰਦੇ ਸੀਗੇ ਵੀ
ਅੱਛਾ। ਹਾਂ
ਪੈਸੇ ਦੀ ਮੰਗ,
ਦਾਜ ਦੂਜ ਕੰਨਿਓ ਬਸ।
ਦਾਜ ਲੈ ਕੇ?
ਹਾਂਜੀ ਹਾਂ।
ਹਾਂ
ਪੈਸੇ ਦੀ ਮੰਗ।
ਤੇ ਬਠਿੰਡੇ ਵਾਲੇ ਥੋੜਾ ਜ਼ਿਆਦਾ ਕਰਦੇ ਸੀਗੇ।
ਜੀ।
ਹਾਂਜੀ ਹਾਂ, ਬਸ ਅਸੀਂ ਇਹੀ ਹੈ ਇਨਸਾਫ ਦੀ ਮੰਗ ਕਰਦੇ ਹਾਂ।
ਅਸੀਂ ਤਾਂ ਬੇਟਾ ਇਹ ਗੱਲ ਚ- ਸਰਕਾਰ ਤੋਂ, high court, supreme court, session ਜੱਜੀਆਂ ਤੋਂ, ਉਹਨਾਂ ਨੂੰ ਇੱਕੋ ਬੇਨਤੀ ਕਰਦੇ ਹਾਂ, ਜਿਹੜੀ ਬੱਚੀ ਦੀ ਇਹ ਕੱਟ ਵੱਢ ਹੋਈ ਹੈ, ਇਹਨਾਂ ਨੂੰ ਫਾਂਸੀ ਦਾ ਫੰਦਾ ਲੱਗਣਾ ਚਾਹੀਦਾ ਹੈ।
ਹੂੰ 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 ਹੂੰ
ਇਹ ਬੱਚੀ ਦੇਖੀ ਨਹੀਂ ਜਾਂਦੀ। ਜਿਹੜੇ ਕਤਲੇਆਮ ਕੀਤਾ ਇਹਦੇ ਗੋਲੀ ਮਾਰ ਦਿੰਦੇ, ਸਾਨੂੰ ਦੁੱਖ ਨਹੀਂ ਸੀ। ਜਿਹੜੀ ਇਹਦੇ ਗੁੱਟ ਵੱਢੇ, ਇਹਦੀ ਧੌਣ ਵੱਢੀ, ਇਹਦੀ ਲੱਤ ਵੱਢੀ, ਇਹਦਾ ਢਿੱਡ ਢਿੱਡ ਚੀਰਿਆ ਇੱਕ ਮਾਂ ਦਾ।
ਹੂੰ
ਇਹਦੇ ਸਿਰ ਤੇ ਤੁਸੀਂ ਆਹ ਦੇਖੋ, ਪੋਸਟਮਾਰਟਮ ਹੋਣਾ ਹੈ ਔਰ ਰਿਪੋਰਟ ਸਾਰੀ ਫਾਈਨਲ ਹੋ ਜਾਣੀ ਹੈ।
ਹੂੰ ਹੂੰ
ਅਸੀਂ ਅ, ਪੁਲਿਸ ਪ੍ਰਸ਼ਾਸਨ ਨੂੰ ਵੀ ਇਹ ਕਹਿੰਦੇ ਆ ਵੀ ਇਹਨਾਂ ਤੇ ਕੋਈ ਦਇਆ ਨਾ ਕਰਿਓ।
ਹੂੰ ਜੀ ਸਰ, ਇਦਾਂ ਦਾ ਕੀ ਕਾਰਨ ਸੀਗਾ, ਇਦਾਂ ਦਾ ਕਿਹੜਾ ਗੁੱਸਾ ਸੀਗਾ ਕਿ ਵੀ ਢਿੱਡ ਵੀ ਕੱਟਤਾ, ਹੱਥ ਪੈਰ ਵੀ ਜਿਹੜੇ ਨੇ ਵੱਢਤੇ, ਕਾਰਨ ਕੀ ਸੀਗਾ?
ਕਾਰਨ ਇਹ ਹੋ ਸਕਦਾ ਸਾਡੇ ਹਿਸਾਬ ਨਾਲ ਵੀ ਉਹ ਬਿਟੀਆ ਨੇ ਕੋਈ ਮਾੜਾ ਮੋਟਾ ਇਹਨਾਂ ਨਾਲ ਜੱਦੋਬਦੀ ਕੀਤੀ, ਉਹ ਦੋਨੇ ਗੁੱਟ ਵੱਢੇ ਨੇ ਤੇ ਧੌਣ ਵੱਢੀ ਹੈ, ਲੱਤ ਵੱਢੀ ਹੈ।
ਹੂੰ ਹੂੰ
ਇਹੋ ਜਿਹਾ ਕਾਤਲ ਜਦੋਂ ਕੋਈ ਆਪਾਂ ਕਿਸੇ ਪਸ਼ੂ ਪੰਛੀ ਨੂੰ ਜਾਂ ਮੁਰਗਾ, ਜੇ ਆਪਾਂ ਮੁਰਗੇ ਨੂੰ ਵੀ ਇਹ ਵੱਢੀ, ਆਪਾਂ ਤੋਂ ਵੱਢਿਆ ਨਹੀਂ ਜਾਂਦਾ ਜਿਹੜਾ ਇਹ ਇਹ ਕੁੜੀਆਂ ਨੂੰ ਵੱਢਿਆ।
ਬਿਲਕੁਲ
ਅਸੀਂ ਇਹ ਮੰਗ ਪ੍ਰਸ਼ਾਸਨ ਤੋਂ, ਪੁਲਿਸ ਪ੍ਰਸ਼ਾਸਨ ਤੋਂ ਔਰ ਜੱਜ ਸਾਹਿਬ ਦੇ।
ਹੂੰ
ਪੂਰੇ ਹਿੰਦੁਸਤਾਨ ਤੋਂ ਅਸੀਂ ਇਹ ਮੰਗ ਕਰਦੇ ਹਾਂ ਕਿ ਸਾਡੇ ਨਾਲ ਖੜੋ, ਕਿ ਪਤਾ ਲੱਗੇ ਕਿ ਕਿਸੇ ਅੱਗੇ ਕਿਸੇ ਧੀ ਭੈਣ ਏਦਾਂ ਨਾ ਹੋ ਸਕੇ, ਕਿ ਸਾਰਾ ਪੰਜਾਬ ਸਾਡੇ ਨਾਲ ਖੜੇ ਆ ਕੇ ਕਿ ਪ੍ਰੋਟੈਸਟ ਕਰੇ, ਕਿ ਇਹ ਬਹੁਤ ਵੱਡਾ ਪ੍ਰੋਟੈਸਟ ਹੈ, ਕਿ ਇੱਕ ਮ- ਆਮ ਗੱਲ ਨਹੀਂ ਹੈਗੀ ਇਹ, ਕਿ ਬਿਲਕੁਲ ਇਹਦੇ ਵਿੱਚ ਸਾਰਾ ਸਾਡੀ ਹੌਸਲਾ ਅਫਜ਼ਾਈ ਚਾਹੀਦੀ ਹੈ ਕਿ ਇਦਾਂ ਦਾ ਕੰਮ ਕਦੀ ਕਿਸੇ ਧੀ ਭੈਣ ਨਾ ਹੋ ਨਾ ਸਕੇ, ਜੋ ਅੱਜ ਇਹਨਾਂ ਨਾਲ ਗੁੜੀਆ ਨਾਲ ਹੋ ਚੁੱਕਾ ਵਾ, ਕਿ ਉਹ ਦੇਖਣ ਨਹੀਂ, ਆਪਾਂ ਉਹਦੀ ਫੋਟੋ ਦੇਖੀਏ ਨਾ, ਉਹ ਦੇਖੀ ਨਹੀਂ ਜਾ ਸਕਦੀ ਆਪਣੇ ਕੋ, ਕਿ ਇੰਨੀ ਹੀ ਇੰਨੀ ਬੁਰੀ ਤਰ੍ਹਾਂ ਕੋਈ ਮਾਰ ਸਕਦਾ, ਉਹ ਵੀ ਇੱਕ ਪਤੀ ਹੋਵੇ। ਕਿਹੜੀ ਔਰਤ ਆਪਣੇ ਪਤੀ ਤੇ ਵਿਸ਼ਵਾਸ ਕਰੂਗੀ?
ਬਿਲਕੁਲ।
ਕਿ ਉਹਨੂੰ ਆਪਣੇ ਬੱਚੇ ਨਹੀਂ ਦਿਖੇ, ਪੰਜ ਸਾਲ ਦਾ, ਦਸ ਸਾਲ ਦਾ ਉਹਦਾ ਬੇ- ਇੱਕ ਪੰਜ ਸਾਲ ਦਾ ਬੇਟਾ ਹੈ, ਦਸ ਸਾਲ ਦੀ ਬਿਟੀਆ, ਕੁਝ ਨਹੀਂ ਦਿਖਿਆ ਉਸ ਬੰਦੇ ਨੂੰ। ਇੰਨਾ ਦੁਰੰਦਰ ਹੋ ਗਿਆ ਬੰਦਾ ਆਪਣੀ ਇੱਕ ਆਸ਼ਕੀ ਵਿੱਚ ਆ ਕੇ। ਇੰਨਾ ਦੁਰੰਦਰ ਕੌਣ ਹੁੰਦਾ ਵੇ ਜੀ?
ਕਿ ਅੱਛਾ ਵੀਰੇ, ਚਾਰ ਸਾਲ ਦਾ ਰਿਲੇਸ਼ਨ ਸੀਗਾ, ਚਾਰ ਸਾਲ ਦੇ ਰਿਲੇਸ਼ਨ ਤੋਂ ਵਿੱਚ ਤੁਹਾਨੂੰ ਇੱਕ ਵਾਰੀ ਵੀ ਨਹੀਂ ਕਦੇ ਗੱਲ?
ਬਿਲਕੁਲ ਕਿਸੇ ਨੂੰ ਕੋਈ ਭਨਕ ਨਹੀਂ ਸੀ ਜੀ। ਉਹ ਇੰਨਾ ਸ਼ਾਤਿਰ ਦਿਮਾਗ ਦੇਖੋ, ਜਿਹੜਾ ਇਦਾਂ ਆਪਣੀ ਵਾਈਫ ਨਾਲ ਕਰ ਸਕਦਾ, ਉਹ ਕਿੱਥੋਂ ਕਰੂਗਾ ਜੀ? ਉਹ ਸ਼ਾਤਿਰ ਦਿਮਾਗ ਹੀ ਇਦਾਂ ਦੇ ਬੰਦੇ ਕਰ ਸਕਦੇ ਆ ਜੀ।
ਬਿਲਕੁਲ। ਅੱਛਾ, ਪਲੈਨਿੰਗ ਨਾਲ ਮਾਰਿਆ ਗਿਆ, ਆਪਾਂ ਇਹ ਚੀਜ਼ਾਂ ਫਿਲਮਾਂ 'ਚ ਦੇਖਦੇ ਸੀਗੇ।
ਬਿਲਕੁਲ, ਇਹਨੇ ਇੱਕ ਮੈਨੂੰ ਲੱਗਦਾ ਕੋਈ ਕ੍ਰਾਈਮ ਦਾ ਕੋਈ ਦੇਖ ਕੇ ਹੀ ਪਲਾਨ ਕਰਕੇ ਸਭ ਕੁਝ ਇੱਕ ਸਾਜ਼ਿਸ਼ ਰਚੀ ਗਈ ਹੈ ਜੀ। ਇਹ ਪੂਰੀ ਸਾਜ਼ਿਸ਼ ਕਰਕੇ ਹੀ ਸਾਰਾ ਕੁਝ ਹੋਇਆ ਜੀ ਇਹ।
ਅੱਛਾ ਭਾਜੀ, ਜਦੋਂ ਇਹ ਹਾਦਸਾ ਵਾਪਰਿਆ, ਉਦੋਂ ਉਹ ਤੋਂ ਪਹਿਲਾਂ ਤੁਹਾਡੀ ਕੋਈ ਗੱਲ ਹੋਈ ਸੀ ਕਿ ਕੁੜੀ ਨਾਲ ਜਾਂ ਮੁੰਡੇ ਨਾਲ?
ਨਹੀਂ, ਗੱਲ ਰੂਟੀਨ 'ਚ ਰੋਜ਼ ਹੀ ਹੁੰਦੀ ਹੈ ਜੀ।
ਹੂੰ
ਸਾਨੂੰ ਇਸ ਭਾਣੇ ਦਾ ਨਹੀਂ ਸੀ, ਅਸੀਂ ਤਾਂ ਬਹੁਤ ਵੱਡੇ ਵਿਸ਼ਵਾਸ ਪਾਤਰ ਸੀ। ਪ੍ਰਸ਼ਾਸਨ ਨੇ ਬਹੁਤ ਕਿਹਾ, ਪ੍ਰਸ਼ਾਸਨ ਨੇ ਬਹੁਤ ਕਿਹਾ ਵੀ ਇਹ ਵਿੱਚ ਹੈ, ਨਹੀਂ ਅਸੀਂ ਕਿਹਾ।
ਹੂੰ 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 ਮਤਲਬ ਕੱਲ ਤੱਕ ਵੀ ਤੁਹਾਨੂੰ ਯਕੀਨ ਨਹੀਂ ਸੀਗਾ?
ਦੇਖੋ, ਸਾਨੂੰ ਕੱਲ ਤਿੰਨ ਚਾਰ ਵਜੇ ਤੱਕ ਵੀ ਕੋਈ ਯਕੀਨ ਨਹੀਂ ਸੀਗਾ।
ਅੱਛਾ।
ਕਿਉਂਕਿ ਸਾਡੇ ਨਾਲ ਫਿਰਦਾ ਰਿਹਾ, ਰੋਂਦਾ ਕਰਾਉਂਦਾ ਰਿਹਾ, ਸਾਰੇ ਭੈਣ ਭਾਈ ਆਏ, ਡਰਾਮਾ ਜਿਹਾ ਕਰਦੇ ਰਹੇ।
ਹਾਂ
ਉਹ ਤਾਂ ਜਦੋਂ ਪ੍ਰਸ਼ਾਸਨ ਨੇ ਸਖਤੀ ਕੀਤੀ ਤਾਂ ਜਾ ਕੇ ਸਾਰਾ ਕੁਝ ਨਿਕਲਿਆ।
ਹਾਂ
ਇਹ ਇਹਨਾਂ ਦੀ ਕਲੋਨੀ ਦੇ ਬੰਦਿਆਂ ਨੇ ਦੱਸਿਆ ਜੀ ਵੀ ਇਹਨਾਂ ਦਾ ਸਾਰਾ ਜਿਹੜੀ ਫੈਮਿਲੀ ਹੈ, ਸਾਰੀ ਮਿਲੀ ਭੁਗਤ ਇਹ।
ਜੀ
ਹਾਂ, ਤੁਸੀਂ ਇਹ ਲਾ ਲਓ ਜੀ, ਇਹਦੀਆਂ ਸਿਸਟਰਾਂ ਸੀ ਬਠਿੰਡੇ ਹੈ, ਉਹ ਦਸ ਵਜੇ ਪਹੁੰਚਦੀ ਹੈ,
ਇਹ ਸਾਰਾ ਕਲੋਨੀ ਦੇ ਵਿੱਚ ਹੀ ਪਤਾ ਲੱਗਿਆ ਜੀ।
ਹਾਂ
ਵੀ ਇਹਦਾ ਮਤਲਬ ਉਹਨਾਂ ਨੂੰ ਪਤਾ ਹੀ ਹੈ।
ਹੂੰ
ਜਿਹੜੀ ਸਿਸਟਰ ਹੈ ਬਟਾਲੇ ਹੈ, ਉਹ ਬਾਰਾਂ ਇੱਕ ਵਜੇ ਪਹੁੰਚਦੀ ਹੈ।
ਜੀ। ਸੋ ਕਿਸ ਤਰੀਕੇ ਦਾ ਵਿਸ਼ਵਾਸ ਜਿਹੜਾ ਤੁਸੀਂ ਕਰਦੇ ਹੋ, ਕੀ ਲੱਗਦਾ ਕਿ ਅੱਜ ਦੇ ਟਾਈਮ ਦੇ ਵਿੱਚ ਕਿਸੇ ਤੇ ਵਿਸ਼ਵਾਸ ਕੀਤਾ ਜਾ ਸਕਦਾ ਹੈ?
ਨਹੀਂ ਜੀ, ਨਹੀਂ, ਨਹੀਂ ਕੀਤਾ ਜਾ ਸਕਦਾ ਜੀ। ਇਹੋ ਜਿਹੇ ਹਾਲਾਤ ਨੂੰ ਦੇਖ ਕੇ ਨਹੀਂ ਕੀਤਾ ਜਾ ਸਕਦਾ।
ਬਿਲਕੁਲ। ਭਾਜੀ, ਅੱਜ ਆਪਾਂ ਬੱਚਿਆਂ ਦੀ ਗੱਲ ਕਰ ਲਈਏ, ਇੱਕ ਮਾਂ ਦਾ ਜਦੋਂ ਕਤਲ ਕਰਦੇ ਆ, ਬੱਚਿਆਂ ਤੇ ਨਹੀਂ ਤਰਸ ਆਇਆ ਕਿ ਉਹਨੂੰ ਤਾਂ ਘਰ ਵਾਲੀ ਮਿਲ ਜੂਗੀ, ਪ੍ਰੇਮਿਕਾ ਮਿਲ ਜੂਗੀ, ਪਰ ਬੱਚਿਆਂ ਨੂੰ ਮਾਂ ਮਿਲ ਜੂਗੀ?
ਇਹ ਜਿਹੜੇ ਦਰਿੰਦੇ ਆ ਜੀ, ਇਹ ਕਿਸੇ ਤਰਸ ਨਹੀਂ ਖਾ ਸਕਦੇ।
ਬੱਚੇ ਦਾ ਰਾਤ ਹਜੇ ਕਹਿੰਦੇ ਪਏ ਸੀ ਕਿ ਮੈਨੂੰ ਮੇਰੇ ਪਿਓ ਨੂੰ ਮਿਲਵਾਓ। ਰਾਤ ਮੈਂ ਘਰੇ ਗਿਆ, ਗੁੜੀਆ ਵਿਚਾਰੀ ਰੋ ਰਹੀ ਸੀ, ਕਹਿੰਦੀ ਮੈਨੂੰ ਮੇਰੇ ਪਿਓ ਕੋਲ ਲੈ ਕੇ ਜਾਓ ਜਾਂ ਪਿਓ ਨੂੰ ਮੇਰੇ ਕੋਲ ਲੈ ਕੇ ਆਓ, ਮੈਂ ਉਹਨੂੰ ਕੁਝ ਨਾ ਕਹੀਓ।
ਗੁੜੀਆ
ਗਿਆਰਾਂ ਸਾਲ ਦੀ ਕੁੜੀ ਹੈ ਛੋਟੀ ਜਿਹੀ ਇੱਕ, ਮੈਂ ਕੱਲ ਆਪਣੇ ਅੱਖਾਂ ਨਾਲ ਦੇਖੀ ਆ ਉਹ।
ਜੀ।
ਮਤਲਬ ਬੱਚਾ ਉਹਦਾ ਛੋਟਾ ਜਿਹਾ ਪੰਜ ਸਾਲ ਦਾ ਮੁੰਡਾ, ਮੁੰਡੇ ਮੁੰਡਾ ਕੁਝ ਨਹੀਂ ਖਾ ਰਿਹਾ ਦੋ
ਮੈਂ ਉਹਨਾਂ ਨੂੰ ਉਹਦੇ ਘਰ ਛੱਡ ਕੇ ਆਇਆ, ਉਹਨੂੰ ਦੱਸਿਆ ਗਿਆ ਕਿ ਤੇਰੇ ਪਾਪਾ ਨੇ ਕਤਲ ਕੀਤਾ, ਪਰ ਉਹ ਟਰਸਟ ਕਰਨ ਤੇ ਨਹੀਂ ਹੈਗੀ, ਕਹਿੰਦੀ ਮੇਰੇ ਪਾਪਾ ਨਹੀਂ ਇਦਾਂ ਕਰ ਸਕਦੇ ਜੀ।
ਆਪਣੇ ਆਪ ਨੂੰ ਮਤਲਬ ਕਹਿੰਦੇ ਕਿ ਮੈਨੂੰ ਲੈ ਜਾਓ ਉਹਨਾਂ ਕੋਲੇ ਜਾਂ ਮੈਨੂੰ ਉਹਨਾਂ ਨੂੰ ਇੱਥੇ ਲਿਆਓ, ਕਹਿੰਦੇ ਨਹੀਂ ਤਾਂ ਮੈਂ ਮਰ ਜਾਣਾ। ਕੁੜੀਆ ਇੰਨੀ ਕੁ ਕੁੜੀਆ ਇੰਨੀ ਆਪਣੇ ਆਪ ਨੂੰ ਅਪਸੈਟ ਹੋਈ ਪਈ ਆ ਉਹ ਕੁੜੀ।
ਜੀ। ਤੇ ਭਾਜੀ, ਹੁਣ ਕੁੜ- ਬੱਚਿਆਂ ਦੇ ਵੀ, ਕਿਉਂਕਿ ਇੱਕ ਮਾਂ ਦਾ ਤਾਂ ਕਤਲ ਕਰਤਾ, ਬੱਚਿਆਂ ਨੂੰ ਲੈ ਕੇ ਕਿਸ ਤਰੀਕੇ ਦੀ ਤੁਸੀਂ
ਬਿਲਕੁਲ ਹੀ ਖਤਮ ਹੋ ਗਿਆ, ਮਤਲਬ ਪਰਿਵਾਰ ਹੀ ਖਤਮ ਹੋ ਗਿਆ ਪੂਰਾ, ਨਾ ਤਾਂ ਬੱਚਿਆਂ ਦਾ ਕੁਝ ਬਣਨਾ ਹੈ ਤੇ ਨਾ
ਇਦਾਂ ਦੀ ਕਿ ਇਦਾਂ ਦਾ ਕੋਈ ਇਹਨੂੰ ਦੇਣੀ ਚਾਹੀਦੀ ਹੈ ਕਿ ਅੱਗੇ ਤੋਂ ਕੋਈ ਇਦਾਂ ਦੇ ਬੱਚੇ ਬੱਚੇ ਵੀ ਅੱਗੇ ਤੋਂ ਕੀ ਨਾ ਇਦਾਂ ਰਹਿ ਹੋਣ, ਕਿ ਦੇਖੋ ਬੱਚਿਆਂ ਨੂੰ ਆਪਣੇ ਮਾਪੇ ਹੀ ਖਤਮ ਹੋ ਗਏ ਜੀ, ਕਿ ਇੱਕ ਦੁਨੀਆ ਵਿੱਚ ਰਚੀ ਜਾਣੀ ਚਾਹੀਦੀ ਹੈ ਕਿ ਇਦਾਂ ਕਿਸੇ ਨੂੰ ਕੋਈ ਕਰਨਾ ਨਹੀਂ ਚਾਹੀਦਾ ਜੀ।
ਅਸੀਂ ਤਾਂ ਜੀ ਪੁਲਿਸ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਵੀ ਇਹਨਾਂ ਨੂੰ ਘੰਟਾ ਘਰ ਚ ਲਮਕਾ ਕੇ ਇਹਨਾਂ ਦੀ ਟੰਗਾਂ ਬਾਹਾਂ ਵੱਢ ਕੇ ਇਹਨਾਂ ਨੂੰ ਵੀ ਉਦੋਂ ਦਰਿੰਦਗੀ ਨਾਲ ਮਾਰਿਆ ਜਾਵੇ, ਤਾਂ ਜੋ ਅੱਗੇ ਤੋਂ ਇਸ ਤਰ੍ਹਾਂ ਦਾ ਕੋਈ ਬੰਦਾ
ਪੋਸਟਮਾਰਟਮ ਲੈ ਕੇ ਪਹੁੰਚੇ ਹੋ ਤੁਸੀਂ, ਪੋਸਟਮਾਰਟਮ ਹੋ ਰਿਹਾ, ਅ, ਪਰਿਵਾਰ ਵੱਲੋਂ, ਮਤਲਬ ਮੁੰਡਿਆਂ ਦੇ ਪਰਿਵਾਰ ਵੱਲੋਂ ਕੋਈ ਨਹੀਂ ਆਇਆ?
ਨਹੀਂ ਜੀ, ਕੋਈ ਨਹੀਂ। ਤੁਸੀਂ ਇਹ ਦਰਿੰਦਗੀ ਤਾਂ ਦੇਖੋ, ਇਹੀ ਤਾਂ
ਸਾਰੇ ਲੜਕੀ ਵੱਲੋਂ ਖੜੇ ਆ, ਕੋਈ ਵੀ ਨਹੀਂ ਖੜਾ।
ਕੱਲ ਵੀ ਜਦੋਂ ਆਪਾਂ ਤੁਸੀਂ ਪ੍ਰੋਟੈਸਟ ਕਰ ਰਹੇ ਸੀ, ਮੇਬੀ ਕੱਲ ਵੀ ਨਹੀਂ ਸੀ।
ਕਿਤੇ ਵੀ ਨਹੀਂ ਜੀ, ਕਿਤੇ ਵੀ ਨਹੀਂ। ਇੰਨੀ
ਸਾਜ਼ਿਸ਼ ਹੈਗੀ ਯਾਰ ਰਚੀ ਹੋਈ ਹੈ, ਕਿੱਥੋਂ ਉਹਨਾਂ ਨੂੰ ਡਰ ਲੱਗ ਰਿਹਾ ਕਿ ਉਹਨਾਂ ਵੱਲੋਂ ਡਰ ਲੱਗ ਰਿਹਾ ਕਿ ਸਾਡੇ
ਕੋਈ ਨਹੀਂ ਆਇਆ। ਪਾਸੋਂ ਨਾ ਅੱਜ ਨਾ ਕੱਲ ਕੋਈ ਨਹੀਂ ਆਇਆ। ਹੁਣ ਪੋਸਟਮਾਰਟਮ ਹੋ ਰਿਹਾ, ਹੁਣ ਵੀ ਨਹੀਂ ਕੋਈ ਆ ਰਿਹਾ।
ਉਹਨਾਂ ਨੂੰ ਡਰ ਹੈ ਸਾਨੂੰ ਕੋਈ ਫੜ ਨਾ ਲਵੇ, ਕਿ ਪੁਲਿਸ ਸਾਨੂੰ ਨਾ ਫੜ ਲਵੇ। ਉਹ ਅੱਗੇ ਕਿੱਦਾਂ ਆਣਗੇ ਜੀ? ਉਹ ਡਰਦੇ ਆ ਕਿ ਜਿਹੜਾ ਅੱਗੇ ਆਊਗਾ ਸ- ਚੱਕਿਆ ਜਾਊਗਾ, ਕਿਉਂਕਿ ਸਾਰੇ ਦਾ ਮੁਲਜ਼ਮ ਮੁਲਜ਼ਮ ਹੈ।
ਮੁਜਰਿਮ ਹੈ, ਬਿਲਕੁਲ। ਸੋ ਭਾਜੀ, ਅ, ਗੱਲ ਕਰੀਏ ਕਿ ਬੱਚਿਆਂ ਦੀ, ਕੀ ਲੱਗਦਾ ਕਿ ਬੱਚੇ ਦਾ ਟਰਸਟ ਉਹਨਾਂ ਨੂੰ ਲੈ ਕੇ, ਹੁਣ ਬੱਚਿਆਂ ਨੂੰ ਲੈ ਕੇ ਟਰਸਟ ਕੀਤਾ ਜਾ ਸਕਦਾ ਉਹਨਾਂ ਤੇ?
ਨਹੀਂ,
ਬਿਲਕੁਲ ਨਹੀਂ ਕੀਤਾ ਜਾ ਸਕਦਾ।
ਬੱਚੇ ਤਾਂ ਨਹੀਂ।
ਬੱਚਿਆਂ ਨੂੰ ਦੋਨਾਂ ਮਰਵਾਣਾ ਹੈ। ਜੇ ਬੱਚਿਆਂ ਦੀ ਮਾਂ ਨੂੰ ਮਰਵਾਤਾ, ਹੁਣ ਬੱਚਿਆਂ ਨੂੰ ਵੀ ਮਰਵਾ ਦੀ ਉਹਦੇ ਹੱਥੋਂ।
ਬੱਚਿਆਂ ਦਾ ਫਿਰ ਕਿਸ ਤਰੀਕੇ ਨਾਲ ਤੁਸੀਂ ਆਪਣੇ ਨਾਲ ਲੈ ਜਾਓਗੇ?
ਮਤਲਬ ਬੱਚਿਆਂ ਨੂੰ ਤਾਂ ਫਿਰ ਆਪਣੇ ਨਾਲ ਹੀ ਰੱਖਣਾ ਪਊਗਾ ਨਾ। ਹੁਣ ਕੀ ਕੀਤਾ ਜਾਵੇ? ਇਹੋ ਜਿਹੇ ਦਰਿੰਦਕੇ ਕੋਲੇ ਆਪਾਂ ਛੱਡ ਕੇ ਤਾਂ ਬੱਚਿਆਂ ਨੂੰ ਵੀ ਖਤਮ ਕਰਨ ਵਾਲੀ ਗੱਲ ਹੈ। ਘੱਟੋ ਘੱਟ ਨਿਸ਼ਾਨੀ ਮਾਂ ਦੀ ਤਾਂ ਬੱਚਿਆਂ ਦੀ ਰੱਖ ਸਕਦੇ ਹਾਂ ਅਸੀਂ।
ਲੇਡੀਜ਼ ਆਪਦੇ ਘਰਾਂ ਵਾਲੇ ਤੇ ਵਿਸ਼ਵਾਸ ਨਹੀਂ ਵੀ ਚੱਕਿਆ ਗਿਆ ਉਹ
ਜੀ, ਅਸੀਂ ਸਾਰੇ ਭਰਾਵਾਂ ਹੁੰਦੇ ਜੀ, ਸਾਡਾ ਪੂਰਾ punjab ਭਰਾ ਦੇ ਤੌਰ ਤੇ ਕੁੜੀ ਨਾਲ ਖੜੂਗਾ। ਅੱਜ ਜਸਟਿਸ ਮੰਗਦਾ ਅੱਜ ਇਹ ਗੱਲ ਤੇ ਕਿ ਉਹਨੂੰ ਜਸਟਿਸ ਮਿਲੇ। ਮੇਰਾ ਪੂਰਾ ਇੰਡੀਆ ਨਾਲ ਸਾਥ ਦੇਵੇ, ਸਾਡਾ ਪੂਰਾ ਇੰਡੀਆ ਸਾਥ ਦੇਵੇ। ਪੂਰੇ ਪੂਰੇ punjab ਦੀ ਭੈਣ ਆ ਉਹ, ਇਕੱਲੇ ਸਾਡੀ ਨਹੀਂ ਹੈਗੀ, ਪੂਰੇ punjab ਦੀ ਭੈਣ ਆ। ਸਾਡੀ ਇਹੀ ਮੰਗ ਹੈ ਪ੍ਰਸ਼ਾਸਨ ਤੋਂ ਕਿ ਇਹਨੂੰ ਬਹੁਤ ਇੱਕ ਜਸਟਿਸ ਮਿਲੇ ਕੁੜੀ ਨੂੰ, ਕਿ ਉਹਦੀ ਆਤਮਾ ਨੂੰ ਸ਼ਾਂਤੀ ਮਿਲੇ, ਕਿ ਜਿਸ ਮੇਰੇ ਪਤੀ ਨੇ ਮੈਨੂੰ ਇੱਦਾਂ ਕੀਤਾ ਵਾ, ਕਿ ਅੱਗੇ ਤੋਂ ਮੇਰੀ ਕੋਈ ਇੱਦਾਂ ਦੀ ਭੈਣ ਨਾਲ ਕੋਈ punjab ਵਿੱਚ ਕੋਈ ਹਰਕਤ ਸੋਚਣ ਤੋਂ ਵੀ ਇੱਦਾਂ ਦੀ ਸੋਚਣ ਸੋਚ ਹੀ ਨਾ ਸਕੇ। ਇਹ ਗੱਲ ਕਰਨ ਦੀ ਤਾਂ ਬਹੁਤ ਦੂਰ ਦੀ ਗੱਲ ਹੈ।
ਲੇਡੀਜ਼ ਹੋਰ ਕਿਤੇ ਵਿਸ਼ਵਾਸ ਨਹੀਂ ਕਰ ਸਕਦੀ ਆਪਦੇ ਘਰ ਵਾਲੇ ਤੋਂ ਬਗੈਰ। ਭਰਾ ਦੂਰ ਹੁੰਦੇ ਆ, ਸਭ ਦੂਰ ਹੁੰਦੇ ਆ, ਘਰ ਵਾਲਾ ਨੇੜੇ ਹੁੰਦਾ ਹੈ। ਜਦੋਂ ਘਰ ਵਾਲਾ ਇਹ ਗੱਲ ਕਰ ਸਕਦਾ ਹੈਗਾ, ਇਦੋਂ ਵੱਧ ਲੇਡੀਜ਼ ਵਿਸ਼ਵਾਸ ਕਿਸ ਤੇ ਕਰੂ?
ਵਿਸ਼ਵਾਸ ਹੀ ਉੱਠ ਗਿਆ ਬਿਲਕੁਲ। ਮਤਲਬ
ਲੱਗਦਾ ਕਿ ਅੱਜ ਦੇ ਟਾਈਮ ਦੇ ਵਿੱਚ ਲੇਡੀ ਕਿਸੇ ਤੇ ਵਿਸ਼ਵਾਸ ਕਰ ਸਕਦੀ ਹੈ ਇਸ ਤਰੀਕੇ ਦੀ
ਘਟਨਾ ਦੇਖ ਕੇ, ਖਬਰਾਂ ਦੇਖ ਕੇ ਬੰਦਾ
ਹਰ ਬੰਦਾ ਏਦਾਂ ਦਾ ਘਟੀਆ ਨਹੀਂ ਨਾ ਹੁੰਦਾ। ਹੁਣ ਆਪਾਂ ਪੰਜੋਂ ਉਂਗਲੇ ਇੱਕ ਬਰਾਬਰ ਨਹੀਂ ਨਾ, ਇੱਕ ਕੋਈ ਸੋਚ ਨਹੀਂ ਸਕਦਾ ਕਿ ਏਦਾਂ ਦਾ ਗੰਦਾ ਬੰਦਾ ਹੋ ਸਕਦਾ। ਉਹਨੂੰ ਕੀ ਵਰਡ ਹੀ ਨਹੀਂ ਹੈਗਾ ਕਿ ਏਦਾਂ ਦਾ ਕੀ ਵਰਡ ਯੂਜ਼ ਕੀਤਾ ਜਾਵੇ ਇਸ ਬੰਦੇ ਲਈ।